ਆਸਾ ਮਹੱਲਾ ਪੰਜਵਾਂ ਦੁਪਦੇ ਗੁਰ ਪ੍ਰਸਾਦ ਮੇਰਾ ਮਨ ਵਸਿਆ।
ਦੋਨੋਂ ਪੌੜੀਆਂ ਵਾਲੇ ਸ਼ਬਦ ਉਚਾਰਦੇ ਹਨ ਸਾਹਿਬ। ਸਤਿਗੁਰੂ ਸੱਚੇ ਪਾਤਸ਼ਾਹ ਗੁਰੂ ਨਾਨਕ ਗੁਰੂ ਰਾਮਦਾਸ ਸਾਹਿਬ ਦੀ ਕਿਰਪਾ ਕਰਕੇ ਹੇ ਪਿਆਰੇ ਸਤਸੰਗੀਓ, ਸਾਡੇ ਮਨ 'ਚ ਮਹਾਰਾਜ ਦਾ ਨਾਮ ਵਸ ਗਿਆ ਹੈ।
ਜੋ ਮੰਗੋ ਸੋ ਪਾਵੋ ਰੇ।
ਸੱਚੇ ਪਾਤਸ਼ਾਹ ਦੇ ਨਾਮ ਦੀ ਐਡੀ ਵਡਿਆਈ ਹੈ। ਰਿੱਧੀਆਂ ਸਿੱਧੀਆਂ ਨਿਧੀਆਂ ਨੌ ਨਿਧੀਆਂ, ਜੋ ਜੋ ਕੁਝ ਮਹਾਰਾਜ ਮੁਕਤੀਆਂ, ਸ਼ਲੋਕ ਸਮੀਪ ਸਰੂਪ ਸੁਜੋਜੋ, ਧਰਮ ਅਰਥ ਕਾਮ ਮੋਖ ਪਦਾਰਥ ਜੋ ਵੀ ਮੰਗੀਏ ਉਹ ਪਾ ਲਈਦੇ ਰਹੇ ਭਾਈ।
ਨਾਮ ਰੰਗ ਇਹੋ ਮਨ ਤ੍ਰਿਪਤਾਨਾ।
ਸੱਚੇ ਪਾਤਸ਼ਾਹ ਦੇ ਨਾਮ ਦੇ ਪ੍ਰੇਮ ਦੇ ਉੱਤੇ ਮਨ ਅਤਿਅੰਤ ਤ੍ਰਿਪਤ ਹੋ ਗਿਆ, ਰੱਜ ਗਿਆ। ਹੁਣ ਕਿਸੇ ਹੋਰ ਪਦਾਰਥ ਦੀ ਭੁੱਖ ਨਹੀਂ ਰਹੀ।
ਬਹੁਰ ਨ ਕਤਹੂ ਧਾਵੋ ਰੇ।
ਫੇਰ ਕਿਸੇ ਪਾਸੇ ਜੂਨਾਂ 'ਚ ਨਹੀਂ ਧਾਵਾਂਗੇ, ਵਾਸ਼ਨਾ ਕਰਕੇ ਵੀ ਦੌੜ ਨਹੀਂ ਹੋਵੇਗੀ। ਹੇ ਪਿਆਰੇ,
ਹਮਰਾ ਠਾਕੁਰ ਸਭ ਤੇ ਉੱਚਾ।
ਸਾਡਾ ਜੋ ਠਾਕੁਰ ਸੁਆਮੀ ਅਕਾਲ ਪੁਰਖ ਹੈ, ਉਹ ਸਾਰੇ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਹਿਰਨ ਗਰਭ ਤੋਂ, ਬਰਾਟ ਤੋਂ, ਅੱਧਿਆ ਤੋਂ, ਸਾਰਿਆਂ ਤੋਂ ਉੱਚਾ ਹੈ।
ਰੈਣ ਦਿਵਸ ਤਿਸ ਗਾਵੋ ਰੇ।
ਰਾਤ ਨੇ ਇਹ ਭਾਈ ਉਸ ਪਰਮੇਸ਼ਰ ਦਾ ਹੀ ਗਾਉਣਾ ਕਰਦੇ ਹਾਂ।
ਖਿਨ ਮਹਿ ਥਾਪ ਉਥਾਪਨ ਹਾਰਾ।
ਉਹ ਪਰਮੇਸ਼ਰ ਐਸਾ ਹੈ ਕਿ ਛਿਨ ਵਿੱਚ ਜਿਹੜੇ ਥਾਪੇ ਹੋਏ ਜੀ ਜੰਤ ਹੋਣਗੇ, ਉਹਨੂੰ ਥਾਪਣ ਵਾਲਾ, ਪੱਟਣ ਵਾਲਾ, ਲੈ ਕਰਨ ਵਾਲਾ ਵੀ ਆਪ ਹੈ। ਜਿਹੜੇ ਇੱਕ ਛਿੰਦੇ 'ਚ ਥਾਪੇ ਹੋਏ ਕਾਮ ਕ੍ਰੋਧ ਲੋਭ ਮੋਹ ਹੰਕਾਰ, ਉਹਨਾਂ ਨੂੰ ਪੱਟ ਕਰਕੇ ਪਰਲੋਂ ਕਰਨ ਵਾਲਾ ਵੀ ਆਪ ਹੈ। ਅਤੇ ਇੱਕ ਖਿੰਦ ਵਿੱਚ ਹੀ ਗਿਆਨ ਆਦਿ ਗੁਣਾਂ ਨੂੰ ਥਾਪ ਦਿੰਦਾ ਹੈ, ਅਗਿਆਨ ਆਦਿਕਾਂ ਨੂੰ ਥਾਪਣ ਵਾਲਾ, ਨਾਸ਼ ਕਰਨ ਪੱਟਣ ਵਾਲਾ ਹੈ।
ਤਿਸ ਤੇ ਤੁਝੈ ਡਰਾਵੋ ਰੇ।
ਇਹ ਮਨਾ ਉਸ ਤੋਂ ਤੈਨੂੰ ਡਰ ਆਉਂਦਾ ਹੈ, ਕਿੱਡਾ ਤੂੰ ਕਮਜ਼ੋਰ ਹੈ। ਉਸ ਪਰਮੇਸ਼ਰ ਤੋਂ ਤੈਨੂੰ ਡਰਨਾ ਨਹੀਂ ਚਾਹੀਦਾ। ਤੇਰਾ ਪਿਤਾ ਹੈ ਉਹ ਪਰਮੇਸ਼ਰ, ਤੂੰ ਉਸ ਦੀ ਸ਼ਰਨ ਚੱਲ, ਉਸ ਤੋਂ ਕਿਉਂ ਡਰਦਾ ਹੈ? ਇਹ ਤੈਨੂੰ ਡਰ ਆਉਂਦਾ ਰਹੇ ਪਿਆਰੇ।
ਰਹਾਉ ਜਬ ਦੇਖੋ ਪ੍ਰਭ ਆਪਣਾ ਸੁਆਮੀ।
ਇਹ ਮਨਾ ਓਨਾ ਚਿਰ ਹੀ ਡਰਦਾ ਜਿੰਨਾ ਚਿਰ ਸਨਮੁਖ ਨਹੀਂ ਹੋਇਆ। ਜਦੋਂ ਤੂੰ ਆਪਣੇ ਸੁਆਮੀ ਅਕਾਲ ਪੁਰਖ ਦੇ ਦਰਸ਼ਨ ਕਰ ਲਵੇਂਗਾ, ਦੇਖ ਲਵੇਂਗਾ,
ਤਉ ਅਵਰਹਿ ਚੀਤ ਨ ਪਾਵੋ ਰੇ।
ਉਦੋਂ ਤੂੰ ਹੋਰ ਕਿਸੇ ਪਦਾਰਥ ਚਿੱਤ ਹੀ ਨਹੀਂ ਕਦੇ ਪਾਵੇਂਗਾ, ਲਾਵੇਂਗਾ। ਇਹ ਭਟਕਦਾ ਓਨਾ ਚਿਰ ਹੀ ਫਿਰਦਾ ਜਿੰਨਾ ਚਿਰ ਦਰਸ਼ਨ ਨਹੀਂ ਕਰਦਾ ਹੈ।
ਨਾਨਕ ਦਾਸ ਪ੍ਰਭ ਆਪ ਪਹਿਰਾਇਆ।
ਸਤਿਗੁਰੂ ਸਾਹਿਬ ਜੀ ਕਹਿੰਦੇ ਆਪਦੇ ਸੇਵਕਾਂ ਨੂੰ ਪ੍ਰਭੂ ਨੂੰ ਭਗਤੀ ਰੂਪ ਸਿਰੋਂ ਪਾਉ ਦੇ ਕੇ ਆਪ ਹੀ ਪਹਿਨਾਇਆ ਵਡਿਆਉਣਾ ਕੀਤਾ ਹੈ।
ਭ੍ਰਮ ਭਉ ਮੇਟ ਲਿਖਾਵੋ ਰੇ।
ਸਤਿਗੁਰੂ ਸੱਚੇ ਪਾਤਸ਼ਾਹ ਜੀ ਭਰਮ ਜਿਹੜਾ ਭੇਦ ਭਰਮ ਆਦਿਕ ਪੰਜ ਪ੍ਰਕਾਰ ਦਾ ਭਰਮ ਅਤੇ ਭਉ ਜਿਹੜਾ ਸੱਤ ਪ੍ਰਕਾਰ ਦਾ ਹੈ, ਇਹਨੂੰ ਮੇਟ ਕਰਕੇ ਸਰੂਪ ਨੂੰ ਹਿਰਦੇ 'ਚ ਲਿਖਾ ਦਿੰਦੇ ਹਨ ਸੱਚੇ ਪਾਤਸ਼ਾਹ। ਲਿਖਾਵੋ ਰੇ, ਲਿਖ ਦਿੱਤਾ ਅੰਮ੍ਰਿਤ ਨਾਮ ਦਾ ਟੋਂਬੂ ਮਹਾਰਾਜ ਨੇ।
ਆਸਾ ਮਹੱਲਾ ਪੰਜਵਾ। ਚਾਰ ਵਰਨ ਚੌਹਾਂ ਕੇ ਮਰਦਨ,
ਖਜੂਰ ਬੰਗਾਰ ਕੇ ਕਹਿੰਦੇ ਜਿਨ ਮਿਲ ਮਾਰੇ ਪੰਜ ਸੂਰਬੀਰ ਐਸੋ ਕੌਣ ਬਲੀ ਰੇ। ਕੋਈ ਇਹੋ ਜਿਹਾ ਹੈ ਭਾਈ ਬਲੀਆ ਬਲੀ ਦੁਨੀਆ 'ਚ ਕਹਾਉਣ ਵਾਲੇ ਬੜੇ ਬੜੇ ਜੋਰਾਵਰ ਕਹਾਉਂਦੇ ਹੈ, ਪਰ ਇਹ ਇਹੋ ਜਿਹੇ ਵਿਕਾਰ ਹਨ ਜਿਨ ਮਿਲ ਜਿਨ ਚਾਰ ਵਰਨ ਚੌਹਾਂ ਕੇ ਮਰਦਨ। ਚਾਰੇ ਵਰਨ ਹਨ ਖੱਤਰੀ, ਬ੍ਰਾਹਮਣ, ਸੂਦ, ਬੈਂਸ। ਨਾ ਖੱਤਰੀਆਂ ਨੂੰ ਇਹ ਛੱਡਦੇ ਹੈ, ਨਾ ਬ੍ਰਾਹਮਣਾਂ ਨੂੰ ਛੱਡਦੇ ਹੈ, ਨਾ ਸੂਦਾਂ ਨੂੰ ਛੱਡਦੇ ਹੈ, ਨਾ ਬੈਂਸਾਂ ਨੂੰ ਛੱਡਦੇ ਹੈ। ਅਤੇ ਚਾਰ ਅਸਰਮ ਕਹਾਉਂਦੇ ਹੈ, ਗ੍ਰਸਤੀ ਤੇ ਬਾਨਪ੍ਰਸਤੀ, ਸੰਨਿਆਸੀ ਤੇ ਬ੍ਰਹਮਚਾਰੀ। ਇਹਨਾਂ ਚੌਹਾਂ ਅਸਰਮਾਂ ਨੂੰ ਤੇ ਚੌਹਾਂ ਵਰਨਾਂ ਨੂੰ ਤੇ ਚਾਰੇ ਮਜ਼ਹਬ ਹਨ, ਸ਼ੀਆ, ਸੁੰਨੀ, ਰਾਸ਼ਦੀ, ਇਮਾਮ ਸ਼ਾਫੀ, ਉੱਤਮ ਮੱਧਮ ਕਨਿਸ਼ਟ ਅਧਮ, ਇਹਨਾਂ ਸਾਰਿਆਂ ਦੇ ਤਾਂ ਮਰਦਨ ਮਲ ਸਿੱਟਣ ਵਾਲੇ ਹਨ।
ਖਟ ਦਰਸ਼ਨ ਕਰ ਤਲੀ ਰੇ।
ਜਿਹੜੇ ਛੇ ਦਰਸ਼ਨਾਂ ਜੋਗੀ, ਜੰਗਮ, ਸਰੇਵੜੇ, ਸੰਨਿਆਸੀ ਤੇ ਦਰਵੇਸ਼, ਇਹਨਾਂ ਨੂੰ ਤਾਂ ਹੱਥ ਦੀ ਤਲੀ ਤੇ ਜਿਵੇਂ ਕੋਈ ਆਪਾਂ ਕੀੜੀ ਪਕੜੀਏ, ਜਿੱਤ ਕਰੀਏ, ਤਲੀ 'ਚ ਮਰੋੜ ਦਈਏ, ਇਸੇ ਪ੍ਰਕਾਰ ਛੇ ਦਰਸ਼ਨਾਂ ਨੂੰ ਤਾਂ ਜੋਗੀਆਂ ਜੰਗਮਾਂ ਨੂੰ ਇਹਨਾਂ ਨੂੰ ਜਿਵੇਂ ਹੱਥ ਦੀ ਤਲੀ ਤੇ ਕੋਈ ਚੀਜ਼ ਛੋਟੀ ਜਿਹੀ ਪਕੜੀ ਹੁੰਦੀ ਹੈ, ਐ ਪਕੜੇ ਹੋਏ ਹੈ। ਖੜ ਦਰਸ਼ਨ ਜਿਹੜੇ ਛੇ ਸ਼ਾਸਤਰਾਂ ਦੇ ਪੜ੍ਹਨ ਵਾਲੇ ਵਿਦਵਾਨ ਹੈ, ਉਹਨਾਂ ਨੂੰ ਇਹਨਾਂ ਨੇ ਆਪਣੇ ਹੱਥ ਦੀ ਤਲੀ ਤੇ ਕੀ ਰੱਖਣਾ ਹੈ, ਇਹ ਸੰਸਕਾਰ ਜਿਹੜਾ ਹੱਥ ਹੈ ਵਿਕਾਰਾਂ ਦੇ, ਤੇ ਇਹਨਾਂ ਨੇ ਸੰਸਕਾਰਾਂ ਅਨੁਸਾਰ ਜਿਹੜੀ ਇੱਛਾ ਫੁਰਿਆਉਣੀ ਹੈ, ਇਹ ਤਲੀ 'ਚ ਮਲ ਦੇਣਾ ਹੈ। ਕਿਉਂ ਇਹ ਛੇ ਦਰਸ਼ਨ ਸ਼ਾਸਤਰਾਂ ਵਾਲਿਆਂ ਨੂੰ ਆਪਣੇ ਜਿਹੜੇ ਸੰਕਲਪ ਪੈਦਾ ਕਰਨੇ ਵਿਕਾਰਾਂ ਦੇ ਹੱਥਾਂ ਵਿੱਚ ਤਲ ਦਿੱਤੇ ਹਨ, ਮਲ ਸਿੱਟੇ ਹਨ।
ਸੁੰਦਰ ਸੁਘਰ ਸਰੂਪ ਸਿਆਨੇ,
ਇਹਨਾਂ ਵਿਕਾਰਾਂ ਨੂੰ ਸੋਹਣੇ ਵੀ ਨਹੀਂ ਛੱਡੇ। ਜਿਹੜੇ ਬੜੇ ਬੜੇ ਸੋਹਣੇ ਸਨ ਆਪਣੇ ਆਪ ਨੂੰ ਕਹਾਉਂਦੇ, ਚੰਦਰ ਸੂਰ ਮੋਹੇ, ਚੰਦਰਮਾ ਨੂੰ ਕਲੰਕ ਲੱਗ ਗਿਆ, ਰਾਤ ਤੇ ਚੱਲਾ ਫਿਰਿਆ ਜਾ ਕੇ ਵਿਸ਼ਵਕਰਮਾ ਦੇ ਆਪਣੀ ਪ੍ਰਸੰਨ ਕਰਨ ਵਾਸਤੇ। ਇਸ ਪ੍ਰਕਾਰ ਬਾਹਲੇ ਸੋਹਣੇ ਚੰਦਰਮਾ ਤੇ ਸੂਰਜ ਕਹਾਉਣ ਵਾਲੇ ਵੀ ਜਿਹੜੇ ਅੱਗੇ
ਸੁਘਰ
ਅਤੇ ਸੁੰਦਰ ਸੋਹਣੇ ਸਰੂਪ ਵਾਲੇ, ਇਸ ਬੜੇ ਬੜੇ ਸਰੂਪਾਂ ਵਾਲੇ ਜਿਹੜੇ ਹੈ, ਉਹ ਇਸ ਨੂੰ ਮੋਹ ਦੇ ਮਾਇਆ ਨੇ ਛੱਡੇ ਨਹੀਂ ਹਨਗੇ। ਸੁੰਦਰ ਸਰੂਪ
ਸੁਗਰ
ਸੁਗਰ ਜਿਹੜੇ ਆਪਣੇ ਆਪ ਨੂੰ ਚਤਰ ਕਹਾਉਂਦੇ ਸੀ, ਚਹੁੰ ਵੇਦਾਂ ਦੇ ਵਕਤਾ ਬ੍ਰਹਮਾ ਆਦਿਕ ਸਨ ਜਿਹੜੇ,
ਸਰੂਪ ਸਿਆਨੇ।
ਅਤੇ ਸਰੂਪ ਜਿਨ੍ਹਾਂ ਦੇ ਆਪਣੇ ਆਪ ਨੂੰ ਕਹਿੰਦੇ ਸਾਡੇ ਦਿਲ ਬੜੇ ਸਾਫ਼ ਹੈ, ਸਾਡੇ ਅੰਦਰ ਵਿਕਾਰ ਨਹੀਂ ਫੁਰਦਾ। ਇਹ ਜੇ ਸਿੰਘੀ ਰਿਖ ਵਰਗੇ ਜਿਹੜੇ ਕਹਾਉਂਦੇ ਸੀ ਸਾਨੂੰ ਸਰੂਪ ਦੀ ਲਖਤਾ ਹੈ, ਹਰ ਵਕਤ ਵੇਦ ਦਾ ਪਾਠ ਹੀ ਕਰਦੇ ਹੈ। ਤੇ ਸੌਲਭ ਰਿਸ਼ੀ ਵਰਗੇ ਜਿਹੜੇ ਯੋਗ ਅਭਿਆਸ ਵਿੱਚ ਸਿਆਣੇ ਕਹਾਉਂਦੇ ਸਨ, ਨਾਰਦ ਮੁਨੀ ਆਦਿਕ ਸਿਆਣੇ ਕਹਾਉਣ ਵਾਲੇ ਬਾਂਦਰ ਦਾ ਸਰੂਪ ਬਣ ਗਏ।
ਪੰਚ ਹੋਈ
ਇਸ ਪ੍ਰਕਾਰ ਦੀਆਂ ਸਿਆਣਪਾਂ ਖੋਰਤੀਆਂ ਇਹਨਾਂ ਨੇ।
ਪੰਚ ਹੋਈ ਮੋਹ ਛਲੀ ਰੇ।
ਇਹ ਜਿਹੜੇ ਪੰਜ ਹੈ ਨਾ ਮੋਹ ਆਦਿਕ, ਇਹਨਾਂ ਨੇ ਹੀ ਨਿਸ਼ਚੇ ਕਰਕੇ ਸਾਰੀ ਸ੍ਰਿਸ਼ਟੀ ਨੂੰ ਛਲ ਲਿਆ। ਇਹ ਭਾਈ ਛੱਡਿਆ ਨਹੀਂ ਕਿਸੇ ਨੂੰ ਵੀ। ਰਾਮਚੰਦਰ ਜੀ ਨੂੰ ਜਿਸ ਪ੍ਰਕਾਰ ਜਦੋਂ ਬਨਵਾਸ ਮਿਲਿਆ, ਰੋਵੈ ਰਾਮ ਮੁਕਾਬਲਾ ਭਇਆ, ਸੀਤਾ ਲਖਮਣ ਵਿਛੜ ਗਿਆ ਹੀ ਹਾਲਤ ਕਰ ਦਿੱਤੀ ਇਹਨਾਂ ਨੇ। ਇਸ ਪ੍ਰਕਾਰ ਮੋਹ ਦੇ ਅੰਦਰ ਵਸਿਸ਼ਟ ਮੁਨੀ ਬਿਆਸਾ ਵਿੱਚ ਫਾਹੀ ਪਾ ਕੇ ਡੁੱਬਣ ਲੱਗਾ। ਇਹ ਪੰਜ ਜਿਹੜੇ ਹਨ ਮੋਹ ਆਦਿਕ, ਇਹਨਾਂ ਨੇ ਇਸੇ ਪ੍ਰਕਾਰ ਇੱਕ ਦਿਨ ਅਰਜਨ ਦੀ ਗੱਲ ਹੈ, ਇਹਦਾ ਪੁੱਤਰ ਕੁੱਛੜ ਚੱਕਿਆ ਸੀ, ਪਾਗੇ ਨੇ ਅਰਜਨ ਦੀ ਲਾਹ ਦਿੱਤੀ, ਅਰਜਨ ਹੱਸ ਕੇ ਚੁੱਪ ਕਰ ਰਿਹਾ। ਕ੍ਰਿਸ਼ਨ ਭਗਵਾਨ ਜੀ ਕਹਿਣ ਲੱਗੇ, ਹੇ ਅਰਜਨ, ਮੋਹ ਬੜਾ ਪਰਬਲ ਹੈ, ਜੇ ਕੋਈ ਸੂਰਮਾ ਤੇਰੀ ਪੱਗ ਲਾਹ ਦਿੰਦਾ ਤੂੰ ਉਹਦਾ ਸਿਰ ਕੱਟ ਦਿੰਦਾ, ਇਹ ਤੇਰੇ ਪੁੱਤਰ ਨੂੰ ਤੇਰੀ ਪੱਗ ਲਾਹ ਦਿੱਤੀ, ਤੂੰ ਹੱਸ ਕੇ ਸਾਰ ਦਿੱਤਾ, ਇਹ ਮੋਹ ਨੇ ਤੈਨੂੰ ਦੇਖ ਲਾ ਵਸ ਕਰ ਲਿਆ। ਇਸੇ ਪ੍ਰਕਾਰ ਸਾਧ ਸੰਗਤ ਜੀ ਫਰਮਾਉਂਦੇ ਹਨ,
ਪੰਚ ਹੋਈ ਮੋਹ ਛਲੀ ਰੇ।
ਇਹ ਜਿਹੜੇ ਪੰਜੇ ਆ, ਕਿਸੇ ਨੂੰ ਕਾਮ ਨੇ, ਕਿਸੇ ਨੂੰ ਕ੍ਰੋਧ ਨੇ, ਅਤੇ ਕਿਸੇ ਨੂੰ ਲੋਭ ਨੇ, ਕਿਸੇ ਨੂੰ ਹੰਕਾਰ ਨੇ, ਇਹ ਮੋਹ ਆਦਿਕਾਂ ਪੰਜਾਂ ਨੇ ਸਾਰਿਆਂ ਨੂੰ ਛਲ ਲਿਆ ਹੈ, ਛੱਡਿਆ ਨਹੀਂ ਕਿਸੇ ਦੇ ਤਾਈਂ।
ਜਿਨ ਮਿਲ ਮਾਰੇ ਪੰਚ ਸੂਰਬੀਰ।
ਇਹ ਮਿਲਮੇ ਇੱਕੋ ਜਿਹੇ ਹੀ ਆ ਸੂਰਬੀਰ ਜਿਹੜੇ ਹਨਗੇ। ਜਿਵੇਂ ਕੋਈ ਆਦਮੀ ਬਿੱਛੂ ਲਈ ਬੈਠਾ ਸੀ, ਬਿੱਛੂ ਲਈ ਬੈਠਿਆਂ ਦੇ ਤਾਈਂ ਕਿਸੇ ਨੇ ਕਿਹਾ ਵੀ ਇਹਦਾ ਕੀ ਮੁੱਲ ਹੈ। ਜਿਹੜਾ ਵੱਡਾ ਬਿੱਛੂ ਸੀ ਉਹਦੇ ਵੱਲ ਉਂਗਲ ਕੀਤੀ, ਕਹਿੰਦੇ ਇਹਦਾ ਕੀ ਮੁੱਲ ਹੈ? ਕਿ 1 ਰੁਪਈਆ। ਛੋਟੇ ਦਾ ਕੀ ਮੁੱਲ ਹੈ? ਇਹਦਾ ਵੀ 1 ਰੁਪਈਆ। ਕਹਿਣ ਲੱਗਾ ਵੀ ਛੋਟੇ ਦਾ ਵੀ ਮੁੱਲ ਓਨਾ, ਵੱਡੇ ਦਾ ਵੀ ਮੁੱਲ, ਇਹ ਕੀ ਕਾਰਨ ਹੈ? ਕਹਿੰਦਾ ਡੰਗ ਮਰਵਾ ਕੇ ਵੇਖ ਲੈ, ਇੱਕੋ ਜਿਹਾ ਡੰਗ ਮਾਰਦੇ ਆ, ਇਉਂ ਛੱਡਦੇ ਕਿਸੇ ਨੂੰ ਨਹੀਂ ਹਨ। ਜਿਨ ਮਿਲ ਮਾਰੇ ਪੰਜ ਸੂਰਬੀਰ, ਇਹ ਮਿਲਮੇ ਆ ਇੱਕੋ ਜਿਹੇ ਸੁਭਾਅ ਵਾਲੇ, ਦੂਸਰੇ ਤੇ ਦੂਸਰਾ ਘੱਟ ਕੋਈ ਨਹੀਂ ਹੈ। ਇਹਨਾਂ ਨੇ ਸੂਰਬੀਰ ਮਹਾ ਜਿਹੜੇ ਆਪਣੇ ਆਪ ਨੂੰ ਸੂਰਮੇ ਮਨ ਨੂੰ ਜਿੱਤਣ ਵਾਲੇ ਕਹਾਉਂਦੇ ਸੀ, ਇਹ ਵੀਰ ਬਾਣੀ ਨੂੰ ਜਿੱਤਣ ਵਾਲੇ ਕਹਾਉਂਦੇ ਸੀ।
ਐਸੋ ਕੌਣ ਬਲੀ ਰੇ।
ਜਿਨ੍ਹਾਂ ਨੇ ਬਾਣੀ ਕਰਕੇ ਵਿਸ਼ਿਆਂ ਦੀਆਂ ਗੱਲਾਂ ਛੱਡਤੀਆਂ, ਮਨ ਦੇ ਸੰਕਲਪ ਛੱਡ ਦਿੱਤੇ ਹੈ, ਤਨ ਕਰਕੇ ਭੋਗ ਛੱਡ ਦਿੱਤੇ ਹੈ, ਇਹੋ ਜਿਹਾ ਕੌਣ ਹੈ ਬਲੀ ਭਾਈ?
ਜਿਹੜਾ ਮਿਲ ਕਰਕੇ ਸੰਗਤ ਵਿੱਚ ਇਹਨਾਂ ਨੂੰ ਮਾਰ ਲਵੇ ਉਹ ਕਰੋੜਾਂ ਵਿੱਚੋਂ ਹੀ ਹੈ। ਮੰਗਾਰ ਕੇ ਗੁਰੂ ਸਾਹਿਬ ਕਹਿ ਰਹੇ ਹੈ ਕਿ ਹੈ ਕੋਈ ਇਹੋ ਜਿਹਾ ਬਲੀ, ਬੜੇ ਬੜੇ ਪੀਰ ਪੈਗੰਬਰ ਅਵਤਾਰ ਸਭ ਇਹਨਾਂ ਨੂੰ ਮੋਹ ਲਏ ਹਨ।
ਜਿਨ ਪੰਚ ਮਾਰ ਬਿਦਾਰ ਗੁਜ਼ਾਰੇ,
ਜਿਨ੍ਹਾਂ ਨੇ ਪੰਜ ਮਾਰ ਕਾਮ ਆਦਿਕ ਜਿਹੜੇ ਹਨਗੇ ਮਾਰਨ ਵਾਲੇ ਸਾਰਿਆਂ ਨੂੰ, ਇਹਨਾਂ ਨੂੰ ਬਦਾਰ ਹੁਸ਼ਿਆਰ ਹੋ ਕੇ ਗੁਜ਼ਾਰੇ ਗੁਜ਼ਾਰ ਦਿੱਤਾ ਹੈ, ਬਤੀਤ ਕਰ ਦਿੱਤਾ ਹੈ, ਨਾਸ਼ ਕਰ ਦਿੱਤਾ ਹੈ।
ਸੋ ਪੂਰਾ ਏ ਕਲੀ ਰੇ।
ਇਹ ਕਲਯੁਗ ਦੇ ਜ਼ਮਾਨੇ 'ਚ ਉਹ ਪੂਰਨ ਪੁਰਖ ਜਾਣਨਾ ਕਰੋ ਹੇ ਭਾਈ।
ਰਹਾਉ ਵੱਡੀ ਕੌਮ ਵਸ ਭਾਗਹਿ ਨਾਹੀ,
ਇਹ ਕੋਈ ਵੱਡੀਆਂ ਕੌਮਾਂ ਵਾਲਾ ਜੇ ਆਪਣੇ ਆਪ ਨੂੰ ਕਹਾ ਵੀ ਸਾਡੀ ਇੰਨੇ ਕਰੋੜ ਕੌਮ ਹੈ, ਸਾਡੀ ਇੰਨੇ ਹਜ਼ਾਰ ਕੌਮ ਹੈ, ਇਹ ਵੱਡੀਆਂ ਕੌਮਾਂ ਕਰਕੇ ਵੀ ਇਹ ਮਿਟਦੇ ਨਹੀਂ ਹਨ। ਇਹ ਵੱਡੀ ਕੌਮ ਹੈ ਆਸਰੀ ਸੰਪਦਾ ਦੀ, ਕੁੱਲ ਦੁਨੀਆ ਨੂੰ ਵਸ ਕਰ ਲਿਆ। ਸੁਭ ਗੁਣਾਂ ਦੀ ਕੌਮ ਛੋਟੀ ਜਿਹੀ ਰਹਿ ਗਈ ਹੈ, ਕਿਸੇ ਕਿਸੇ ਬਿਰਲੇ 'ਚ ਹੀ ਗੁਣ ਹੋਣਗੇ। ਇਸ ਕਰਕੇ ਵੱਡੀ ਆਸਰੀ ਸੰਪਦਾ ਦੀ ਕੌਮ ਹੈ ਪ੍ਰਵਿਰਤੀ ਦੀ
ਮੋਹਕਮ
ਵੱਡੀ ਕੌਮ
ਵਸ ਭਾਗਹਿ ਨਾਹੀ,
ਅਤੇ ਬਸ ਕਰ ਲੈਂਦੇ ਹੈ। ਜਿਹਨੂੰ ਬਸ ਕਰ ਲੈਂਦੇ ਭਾਗੈ ਨਹੀਂ, ਇਹ ਉਹਦੇ ਦਿਲ ਤੋਂ ਭੱਜਦੇ ਨਹੀਂ, ਭਗੌੜੇ ਨਹੀਂ ਹੁੰਦੇ, ਉਹਦੇ ਦਿਲ ਘਰ ਹੀ ਬਣਾ ਲੈਂਦੇ ਹੈ। ਇਹ ਹਰ ਵਕਤ ਅਜਿੱਤ ਸੂਰਮੇ ਹਨ।
ਮੋਹਕਮ ਫੌਜ ਹਥਲੀ ਰੇ।
ਮੋਹਕਮ ਕਾਇਮ ਰਹਿਣ ਵਾਲੀ, ਮੋਹਕਮ ਨਾਲ ਇਸ ਰਹਿਣ ਵਾਲੀ ਫੌਜ ਹੈ, ਹਰ ਵਕਤ ਇਸ ਰਹਿਣ ਵਾਲੀ ਫੌਜ ਹੈ। ਇਹ ਹਠਲੀ ਨੇ ਹੱਠ ਵਾਲੀ ਹੈ, ਜਿਹਦੇ ਮਗਰ ਪੈਂਦੇ ਆਪ ਦਾ ਹੱਠ ਨਹੀਂ ਛੱਡਦੇ, ਮਾਰ ਕੇ ਛੱਡਦੇ ਹਨ।
ਕਹੋ ਨਾਨਕ ਤਿਨ ਜਨ ਨਿਰਦਲਿਆ,
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਹਨ, ਉਹਨਾਂ ਜਨਾਂ ਨੇ ਇਹਨਾਂ ਵਿਸ਼ਿਆਂ ਨੂੰ ਨਿਰਵਿਸ਼ੇਸ਼ ਕਰਕੇ ਦਲਿਆ ਹੈ, ਇਹਨਾਂ ਨੂੰ ਦਲ ਕਰਕੇ ਨਾਸ਼ ਕਰਤਾ ਹੈ ਉਹਨਾਂ ਨੇ।
ਸਾਧ ਸੰਗਤ ਕੈ ਝੱਲੀ ਰੇ।
ਜਿਹੜੇ ਸਾਹਿਬ ਸੰਗਤ ਰੂਪੀ ਝੱਲ 'ਚ ਇਕੱਠ 'ਚ ਰਹਿੰਦੇ ਹੈ, ਉਹ ਇਹਨਾਂ ਤੋਂ ਜਿੱਤੇ ਆ। ਬਾਕੀਆਂ ਨੂੰ, ਕੱਲੇ ਦੁਕੱਲਿਆਂ ਨੂੰ, ਭੋਰਿਆਂ ਵਾਲਿਆਂ ਨੂੰ ਅਤੇ ਜਲ ਧਾਰਾ ਵਾਲਿਆਂ ਨੂੰ, ਪਾਣੀ 'ਚ ਰਹਿਣ ਵਾਲਿਆਂ ਨੂੰ। ਜਿਸ ਪ੍ਰਕਾਰ ਵਿਸ਼ਵਾਮਿੱਤਰ ਗੰਗਾ 'ਚ 10,000 ਵਰ੍ਹਾ ਰਿਹਾ ਸੀ, ਉੱਥੇ ਹੀ ਉਰਵਸੀ ਨਾਲ ਵਸੀ, ਇਸ ਕਰਕੇ ਵਿਸ਼ਵਾਮਿੱਤਰ ਦਾ ਨਾਮ ਪਿਆ ਸੀ। ਇਸ ਪ੍ਰਕਾਰ ਕਿਤੇ ਨਹੀਂ ਇਹਨਾਂ ਨੂੰ ਛੱਡਿਆ।
ਸਾਧ ਸੰਗਤ ਕੈ ਝੱਲੀ ਰੇ।
ਉਹਨਾਂ ਨੇ ਇਹਨਾਂ ਨੂੰ ਨਿਰਵਿਸ਼ੇਸ਼ ਕਰਕੇ ਦਲਿਆ ਹੈ, ਜਿਨ੍ਹਾਂ ਨੇ ਸਾਹਿਬ ਸੰਗਤ ਦੀ ਆਗਿਆ ਨੂੰ ਝੱਲਿਆ ਹੈ, ਆਗਿਆ ਨੂੰ ਮੰਨਣਾ ਕੀਤਾ ਹੈ, ਵਿਕਾਰਾਂ ਨੂੰ ਮੇਟਿਆ ਹੈ। ਇਹ ਸਾਹਿਬ ਸੰਗਤ ਰੂਪੀ ਝੱਲ ਵਿੱਚ ਇਕੱਠ ਵਿੱਚ ਰਹਿੰਦੇ ਹਨ। ਉਹਨਾਂ ਨੇ ਇਹਨਾਂ ਨੂੰ ਵਿਸ਼ੇਸ਼ ਕਰਕੇ ਦਲਿਆ, ਕੱਲੇ ਦੁਕੱਲੇ ਕਿਸੇ ਨੂੰ ਨਹੀਂ ਛੱਡਿਆ, ਸਭਨਾਂ ਨੂੰ ਮਾਰਤਾ ਹੈ ਇਹਨਾਂ ਨੇ।
ਆਸਾ ਮਹੱਲਾ ਪੰਜਵਾ। ਨੀਕੀ ਜੀ ਕੀ ਹਰ ਕਥਾ,
ਮਹਾਰਾਜ ਸਾਹਿਬ ਕਥਾ ਦੀ ਮਹਿਮਾ ਕਹਿੰਦੇ ਹਨ ਸੰਗਤ ਵਿੱਚ।
ਨੀਕੀ ਜੀ ਕੀ ਹਰ ਕਥਾ ਊਤਮ।
ਹੇ ਭਾਈ ਜੀ, ਸਰੂਪ ਦੀ ਪ੍ਰਾਪਤੀ ਵਾਲੀ ਜੀ, ਹਿਰਦੇ ਦੇ ਅੰਦਰ ਵਾਹਿਗੁਰੂ ਦੇ ਸਰੂਪ ਦੀ ਪ੍ਰਾਪਤੀ ਕਰਨ ਵਾਲੀ, ਉੱਤਮ ਹਰੀ ਦੀ ਜੀ ਦਾਨ ਦੇਣ ਵਾਲੀ ਇਹ ਕਥਾ ਹੈ, ਸਰੂਪ ਲੱਖਣਾ 84 ਲੱਖਣਾ ਵਾਲੀ।
ਆਨ ਸਗਲ ਰਸ ਫੀਕੀ ਰੇ।
ਇਸ ਮਹਾਰਾਜ ਦੀ ਕਥਾ ਤੋਂ ਬਗੈਰ ਜਿਹੜੇ ਹੋਰ ਦਵਾਇਤ ਦੇ ਰਸ ਹੈ, ਉਹ ਸਾਰੀਆਂ ਫਿੱਕੀਆਂ ਚੀਜ਼ਾਂ ਹਨਗੀਆਂ। ਮਹਾਰਾਜ ਦੀ ਬਾਣੀ ਜੈਸੀ ਕਥਾ ਹੋਰ ਨਹੀਂ ਕੋਈ ਹੈ। ਉਹਨਾਂ 'ਚ ਕਿਸੇ 'ਚ ਕੋਈ ਕਾਮ ਰਸ, ਕਿਸੇ 'ਚ ਕ੍ਰੋਧ ਰਸ ਦਸਾਏ ਹੈ, ਸਭ ਫਿੱਕੇ ਰਸਾਂ ਵਾਲੀਆਂ, ਫੈਂਕ ਦੇਣ ਵਾਲੀਆਂ ਹੈ। ਆਤਮ ਰਸ ਵੱਲੋਂ ਫਿੱਕੀਆਂ ਹੀ ਹਨਗੀਆਂ, ਬੇਰਸੀਆਂ ਹਨ, ਉਹਨਾਂ 'ਚ ਰਸ ਨਹੀਂ, ਆਤਮਾ ਦਾ ਆਨੰਦ ਨਹੀਂ ਹੈ ਵਿੱਚ।
ਰਹਾਉ। ਬਹੁ ਗੁਣ ਧੁਨ ਮੁਨ ਜਨ ਖਟ ਬੇਤੇ।
ਬਹੁਤ ਸਾਰੇ ਗੁਣੀ ਵੇਖੇ ਹਨਗੇ, ਬੜੇ ਬੜੇ ਗੁਣੀ ਗਵਈਏ ਵੇਖੇ ਹੈ, ਬਹੁਤ ਸਾਰੇ ਧੁਨ ਰਾਗਣੀਆਂ ਨੂੰ ਉਚਾਰਨ ਵਾਲੇ ਵੇਖੇ ਹੈ, ਬਹੁਤ ਸਾਰੇ ਧੁਨ ਸੁੰਦਰ ਧੁਨੀ ਆਵਾਜ਼ ਕੱਢਣ ਵਾਲੇ ਵੇਖੇ ਹੈ, ਉਚਾਰਨ ਵਾਲੇ, ਅਤੇ ਮੁਨੀ ਮੰਨਣਸ਼ੀਲ ਵੇਖੇ ਹੈ। ਜਨ ਜਿਹੜੇ ਪੁਰਖ ਸੇਠ ਸੀ, ਖੜ ਸ਼ਾਸਤਰਾਂ ਦੇ ਬੇਟੇ ਵੇਖੇ ਹੈ, ਜਿਹੜੇ ਜਾਣੂ ਸਨ।
ਅਵਰ ਨ ਕਿਛ ਲਾਇਕੀ ਰੇ।
ਇਸ ਗੁਰੂ ਸਾਹਿਬ ਪਰਮੇਸ਼ਰ ਦੀ ਕਥਾ ਦੇ ਬਰਾਬਰ ਹੋਰ ਕੋਈ ਲਾਇਕ ਨਹੀਂ ਹੈ ਚੀਜ਼। ਜਿਹੀ ਜੀ ਇਹ ਮਹਾਰਾਜ ਸਾਹਿਬ ਦੀ ਕਥਾ ਲਾਇਕ ਹੈ, ਇਹੀ ਜੀ ਹੋਰ ਚੀਜ਼ ਇਹਦੇ ਬਰਾਬਰ ਲਾਈ ਨਹੀਂ ਜਾ ਸਕਦੀ। ਕੀ ਲਾ ਕੇ ਵੇਖੀਏ, ਲਾਇਕ ਹੀ ਨਹੀਂ ਹੈ, ਜਦੋਂ ਇਹਦੇ ਯੋਗ ਹੀ ਨਹੀਂ ਹੈ ਲਾਉਣ ਦੇ।
ਬਿਖਾਰੀ ਨਿਰਾਰੀ ਅਪਾਰੀ ਸਹਜਾਰੀ।
ਇਹ ਮਹਾਰਾਜ ਸਾਹਿਬ ਦੀ ਕਹੀ ਜੀ ਕਥਾ ਹੈ ਬਖਾਰੀ, ਵਿਸ਼ਿਆਂ ਨੂੰ ਆਰੀ ਵਾਂਗੂ ਨਾਸ ਕਰਨ ਵਾਲੀ ਹੈ, ਤੋੜ ਨਾਸ ਕਰ ਦੇਣ ਵਾਲੀ ਹੈ, ਵਿਸ਼ਿਆਂ ਦੀ ਬੈਰਨ ਹੈ ਇਹ, ਅਤੇ ਨਿਰਾਰੀ ਅਸੰਗ ਕਰਨ ਵਾਲੀ ਹੈ ਤਿੰਨਾਂ ਗੁਣਾਂ ਤੋਂ।
ਅਪਾਰੀ ਸਹਜਾਰੀ।
ਅਪਾਰੀ ਅਪਾਰ ਸਰੂਪ ਦੀ ਪ੍ਰਾਪਤੀ ਕਰਨ ਵਾਲੀ ਹੈ, ਪ੍ਰਕਿਰਤੀ ਦੇ ਪਾਰਾਵਾਰ ਤੋਂ ਰਹਿਤ ਜੋ ਹੈ।
ਸਹਜਾਰੀ।
ਸਹਿਜਾਰੀ ਸ਼ਾਂਤੀ ਦੇ ਦੇਣ ਵਾਲੀ ਹੈ, ਸਹਿਜ ਗਿਆਨ ਦੇ ਦੇਣ ਵਾਲੀ ਹੈ, ਸਹਿਜ ਸਰੂਪ ਦੇ ਸੁਖ ਨੂੰ ਦੇਣ ਵਾਲੀ ਹੈ।
ਸਾਧ ਸੰਗ ਨਾਨਕ ਪੀਤੀ ਰੇ।
ਇਹ ਭਾਈ ਏਡੇ ਗੁਣਾਂ ਵਾਲੀ ਸਾਧ ਸੰਗਤ ਦੇ ਵਿੱਚੋਂ ਗੁਰੂ ਸਾਹਿਬ ਜੀ ਕਹਿੰਦੇ ਹਨ ਪੀਣਾ ਕੀਤੀ ਹੈ, ਇਹ ਸਤਸੰਗਤ ਵਿੱਚੋਂ ਪ੍ਰਾਪਤ ਹੋਣਾ ਕੀਤੀ ਹੈ। ਪੀ ਨਾਮ ਪੀ ਜੋ ਪਰਮੇਸ਼ਰ ਹੈ ਪਤੀ, ਉਹਦੀ ਇਹ ਸਤਸੰਗਤ ਵਿੱਚੋਂ ਕਥਾ ਪ੍ਰਾਪਤ ਹੋਈ ਹੈ। ਇਸ ਨੂੰ ਪੀਕ ਨਾ ਹੁੰਦਾ, ਪੀਕ ਲਾ ਕੇ ਇੱਕ ਰਸ ਪੀਣਾ, ਸਾਧ ਸੰਗਤ ਇੱਕ ਰਸ ਇਸ ਨੂੰ ਗ੍ਰਹਿਣ ਕੀਤਾ, ਪੀਣਾ ਕੀਤਾ ਹੈ।
ਆਸਾ ਮਹੱਲਾ ਪੰਜਵਾ। ਹਮਾਰੀ ਪਿਆਰੀ ਅੰਮ੍ਰਿਤ ਧਾਰੀ।
ਫੇਰ ਮਹਾਰਾਜ ਸਾਹਿਬ ਬਾਣੀ ਦੀ ਤੇ ਕਥਾ ਦੀ ਮਹਿਮਾ ਕਰਦੇ ਹਨ।
ਹਮਾਰੀ ਪਿਆਰੀ ਅੰਮ੍ਰਿਤ ਧਾਰੀ,
ਸਾਡੀ ਇਹ ਪਿਆਰੀ ਹੈ ਕਥਾ ਜਿਹੜੀ ਹੈ, ਇਹ ਬਾਣੀ ਅੰਮ੍ਰਿਤ ਦੀ ਧਾਰ ਹੀ ਹੈ। ਪੰਜ ਖੰਡੀਏ ਕਹਿੰਦੇ ਜਿਹੜੀ ਅੰਮ੍ਰਿਤ ਧਾਰਨ ਵਾਲੀ ਉਹ ਸਾਡੀ ਪਿਆਰੀ ਹੈ। ਇਹ ਪਿਆਰੀਆਂ ਵੀ ਇੱਕ ਸਿੱਧ ਹੋ ਗਈਆਂ, ਜਿਵੇਂ ਪੰਜਾਂ ਪਿਆਰਿਆਂ ਦੇ ਸਿਰ ਲਏ ਸੀ ਨਾ, ਅੱਗੇ ਪਿਆਰੀਆਂ ਵੀ ਉਹ ਬਣ ਗਈਆਂ। ਸੋ ਇਸ ਤੁਕ ਤੋਂ ਕਹਿੰਦੇ ਹੈ ਰੋ ਵਿਚਾਰ। ਹਾਂ ਜੀ, ਚਲੋ।
ਹਮਾਰੀ ਪਿਆਰੀ ਅੰਮ੍ਰਿਤ ਧਾਰੀ,
ਕਹਿੰਦੇ ਨੇ ਹਮਾਰੀ ਸਾਡੀ ਇਹ ਪਿਆਰੀ ਹੈ, ਇਹ ਅੰਮ੍ਰਿਤ ਦੀ ਬ੍ਰਹਮਾਨੰਦ ਦੀ ਧਾਰ ਹੈ ਵਗਦੀ ਨਾਮ ਦੀ।
ਗੁਰ ਨਿਮਖ ਨ ਮਨ ਤੇ ਟਾਰੀ ਰੇ।
ਗੁਰੂ ਸਾਹਿਬ ਨੂੰ ਨਿਮਖ ਮਾਤਰ ਵੀ ਮਨ ਚੋਂ ਕਦੇ ਟਾਲਣਾ ਨਹੀਂ ਕਰੀਦਾ। ਐਸਾ ਆਨੰਦ ਹੈ ਜਦੋਂ ਗੁਰੂ ਸਾਹਿਬ ਦੀ ਸੰਗਤ 'ਚ ਮਿਲੀਦਾ ਹੈ, ਬਾਣੀ ਦੀ ਸੰਗਤ 'ਚ ਮਿਲੀਦਾ ਹੈ ਅਤੇ ਕਥਾ ਦੀ ਸੰਗਤ 'ਚ ਮਿਲੀਦਾ ਹੈ। ਨਿਮਖ ਮਾਤਰ ਵੀ ਸੱਚੇ ਪਾਤਸ਼ਾਹ ਨੂੰ ਮਨ ਚੋਂ ਟਾਲੀਏ ਨਾ, ਇਹ ਸਿੱਖਿਆ ਪ੍ਰਾਪਤ ਹੁੰਦੀ ਹੈ।
ਰਹਾਉ। ਦਰਸ਼ਨ ਪਰਸਨ ਸਰਸਨ ਹਰਸਨ,
ਸੱਚੇ ਪਾਤਸ਼ਾਹ ਦੇ ਦਰਸ਼ਨ ਪਰਸ ਕਰਕੇ ਕਹਿੰਦੇ ਨੇ ਹਰਸਨ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਦਰਸ਼ਨ ਕਰਕੇ ਹਰਸਨ ਆਨੰਦ ਦੀ ਪ੍ਰਾਪਤੀ ਹੁੰਦੀ ਹੈ। ਅੱਗੇ ਉਹ
ਦਰਸ਼ਨ ਪਰਸਨ ਸਰਸਨ ਹਰਸਨ,
ਪਰਸਨ ਮਿਲਣੇ ਕਰਕੇ ਸਹਿਤ ਰਸ ਦੇ ਹੋ ਜੀਦਾ, ਦਰਸ਼ਨ ਕਰਕੇ ਤਾਂ ਆਨੰਦ ਹੁੰਦਾ ਹੈ ਅਤੇ ਪਰਸ ਮਿਲ ਕਰਕੇ ਸਰਸਨ ਸਹਿਤ ਅਧਿਕਤਾ ਦੇ ਹੋ ਜੀਦਾ, ਸਰਸ ਅਧਿਕਤਾ ਨੂੰ ਪ੍ਰਾਪਤ ਹੋ ਜਾਈਦਾ ਹੈ।
ਰੰਗ ਰੰਗੀ ਕਰਤਾਰੀ ਰੇ।
ਉਹ ਕਰਤਾਰ ਦੇ ਰੰਗ ਪ੍ਰੇਮ 'ਚ ਰੰਗੀ ਹੋਈ ਸਾਧ ਸੰਗਤ ਹੈ, ਕਰਤਾਰ ਦੇ ਰੰਗ 'ਚ ਰੰਗੀ ਹੋਈ ਗੁਰੂ ਕੀ ਬਾਣੀ ਹੈ, ਕਰਤਾਰ ਦੇ ਰੰਗ 'ਚ ਰੰਗੀ ਹੋਈ ਪਰਮੇਸ਼ਰ ਦੀ ਇਹ ਕਥਾ ਹੈ। ਫੇਰ ਪੜੋ ਦਰਸ਼ਨ।
ਦਰਸ਼ਨ ਪਰਸਨ ਸਰਸਨ ਹਰਸਨ,
ਜੋ ਭਾਈ ਦਰਸ਼ਨ ਸੰਗਤ ਦੇ ਕਰਦੇ ਹਨ, ਬਾਣੀ ਦੇ ਦਰਸ਼ਨ ਕਰਦੇ ਹੈ, ਕਥਾ ਦੇ ਦਰਸ਼ਨ ਕਰਦੇ ਹੈ, ਉਹ ਦਰਸ਼ਨ ਪਰਸਨ, ਉਹ ਪਰਸਨ ਨਾਲ ਮਿਲ ਜਾਂਦੇ ਪਰਮੇਸ਼ਰ ਦੇ ਨਾਲ
ਸਰਸਨ ਹਰਸਨ,
ਅਤੇ ਸਰਸ ਨੂੰ ਅਧਿਕਤਾ ਨੂੰ ਪ੍ਰਾਪਤ ਹੋ ਜਾਂਦੇ ਹੈ। ਹਰਸਨ ਸਹਿਤ ਖੁਸ਼ੀ ਦੇ, ਬਹੁਤ ਖੁਸ਼ੀ ਦੇ ਸਹਿਤ ਹੋ ਜਾਂਦੇ ਹਨ।
ਰੰਗ ਰੰਗੀ ਕਰਤਾਰੀ ਰੇ।
ਉਹਨਾਂ ਦੀ ਬਿਰਤੀ ਜਿਹੜੀ ਹੈ ਕਰਤਾਰ ਦੇ ਪ੍ਰੇਮ ਵਿੱਚ ਰੰਗੀ ਜਾਂਦੀ ਹੈ। ਐਸੀ ਮਹਾਰਾਜ ਸਾਹਿਬ ਦੀ ਕਥਾ ਹੈ। ਦਰਸ਼ਨ ਪਰਸਨ ਸਰਸਨ ਹਰਸਨ ਅਨਵੇਂ ਕਰਕੇ ਇਸ ਤਰ੍ਹਾਂ ਕਰਿਆ ਕਰਦੇ। ਦਰਸ਼ਨ ਕਰਕੇ ਤਾਂ ਹਰਸਨ ਆਨੰਦ ਨੂੰ ਪ੍ਰਾਪਤ ਹੋਈਦਾ ਅਤੇ ਪਰਸ਼ਨ ਮਿਲਣੇ ਕਰਕੇ ਸਰਸਨ ਸਹਿਤ ਅਧਿਕਤਾ ਦੇ ਰਸਾਂ ਦੇ ਪ੍ਰੇਮ ਦੇ ਸਹਿਤ ਹੋਈਦਾ ਹੈ।
ਰੰਗ ਰੰਗੀ ਕਰਤਾਰੀ ਰੇ।
ਰੰਗ ਆਨੰਦ ਵਿੱਚ ਰੰਗਣ ਵਾਲੀ ਹੈ ਕਰਤਾਰ ਦੇ ਰੇਹ ਭਾਈ, ਐਸੀ ਮਹਾਰਾਜ ਦੀ ਕਥਾ ਹੈ।
ਖਿਨ ਰਾਮ ਗੁਰ ਗਮ ਹਰ ਦਮ ਨਹਿ ਜਮ,
ਖਿਨ ਖਿਨ ਕਾਲ ਵਿੱਚ ਰਮ ਉਚਾਰਿਆ ਕਰੋ। ਗੁਰੂ ਸਾਹਿਬ ਜੀ ਉਹ ਗਿਆਨ ਗਮ ਹਨ, ਗਿਆਨ ਦੀ ਪ੍ਰਾਪਤੀ ਵਾਲੇ ਜੋ ਸਤਿਗੁਰੂ ਹੈ ਉਹਨਾਂ ਨਾਲ ਮਿਲ ਕਰਕੇ ਖਿਨ ਖਿਨ ਕਾਲ 'ਚ ਪਰਮੇਸ਼ਰ ਦਾ ਨਾਮ ਉਚਾਰੋ। ਹਰ ਦਮ ਹਰੇਕ ਸਵਾਸ ਵਿੱਚ।
ਨਹਿ ਜਮ।
ਫਿਰ ਜਮਾਂ ਦੇ ਵੱਸ ਨਹੀਂ ਪਾਓਗੇ ਤੁਸੀਂ, ਜੰਮਣ ਮਰਨ ਚ ਨਹੀਂ ਆਓਗੇ। ਖਿਨ ਰਾਮ ਗੁਰ ਗਮ ਹਰਦਮ ਨਹਿ ਜਮ ਗੁਰ ਗਮ, ਜੋ ਗੁਰੂ ਸਾਹਿਬ ਗਿਆਨ ਗਮ ਹਨ ਉਹਨਾਂ ਦੇ ਨਾਲ ਮਿਲ ਕੇ ਹਰ ਦਮ ਖਿਨ ਰਾਮ, ਖਿਨ ਖਿਨ ਕਾਲ 'ਚ ਹਰੇਕ ਸਵਾਸ ਵਿੱਚ ਉਚਾਰਨਾ ਕਰ ਨਹਿ ਜਮ, ਫਿਰ ਜੰਮਣ ਮਰਨ ਚ ਨਹੀਂ ਆਵੇਗਾ, ਜਮਾਂ ਦੇ ਵਸ ਨਹੀਂ ਪਵੇਗਾ, ਵਾਰ ਵਾਰ ਜਨਮ ਮਰਨ ਤੋਂ ਛੁੱਟ ਜਾਏਗਾ ਤੇ ਗਮ ਸ਼ੋਕ ਨਹੀਂ ਹੋਵੇਗਾ, ਗਮ ਦੁੱਖ ਨਹੀਂ ਹੋਵੇਗਾ, ਕੋਈ ਡਰ ਨਹੀਂ ਹੋਵੇਗਾ।
ਹਰ ਕੰਠ ਨਾਨਕ ਉਰ ਹਾਰੀ ਰੇ।
ਇਹ ਹਰੀ ਦੀ ਕਥਾ ਐਸੀ ਹੈ, ਗੁਰੂ ਸਾਹਿਬ ਜੀ ਕਹਿੰਦੇ ਹੈ ਕੰਠ ਵਿੱਚ ਹਾਰ ਦੀ ਨਿਆਈ ਧਾਰਨ ਕਰ ਰਹੇ ਭਾਈ, ਜਿਵੇਂ ਹਾਰ ਪਾਇਆ ਹੁੰਦਾ ਹੈ ਤਾਗਿਆਂ ਚਾਹੇ ਸਵਾਸਾਂ ਦਾ ਬਣਾ ਕਰਕੇ ਤਾਗਾ ਹਰੀ ਦੇ ਨਾਮ ਦੀ ਕੰਠ ਵਿੱਚ ਕੰਠੇ ਦੀ ਨਿਆਈ ਹਾਰ ਦੀ ਨਿਆਈ ਪਾਉਣਾ ਕਰ, ਕੰਠ ਭੂਖਣ ਬਣਾ।
ਆਸਾ ਮਹੱਲਾ ਪੰਜਵਾ। ਨੀਕੀ ਸਾਧ ਸੰਗਾਨੀ।
ਸੰਗਤ ਦੀ ਫੇਰ ਮਹਿਮਾ ਕਰਦੇ ਹੈ। ਨੀਕੀ ਸਾਧ ਸੰਗਾਨੀ ਹੇ ਭਾਈ, ਜਿਹੜੀ ਸਾਧਾਂ ਮਹਾਤਮਾ ਦੀ ਸੰਗਤ ਹੈ ਇਹ ਬੜੀ ਨੀਕੀ ਅੱਛੀ ਹੈ।
ਪਹਿਰ ਮੂਰਤ ਪਲ ਗਾਵਤ ਗਾਵਤ।
ਸਾਧ ਸੰਗਤ ਅੱਠੇ ਪਹਿਰ Simran ਕਰਦੀ ਹੈ, ਕਦੇ ਵੀ ਵਾਹਿਗੁਰੂ ਨੂੰ ਭੁਲਾਉਂਦੀ ਨਹੀਂ ਹੈ। ਜੇ ਪਹਿਰ ਮਗਰੋਂ ਸੰਗਤ ਦੇ ਦਰਸ਼ਨ ਕਰਨ ਜਾਈਏ ਤਾਂ ਵੀ Kirtan ਕਰਦੇ ਆ, ਗੁਣ ਗਾਉਂਦੇ ਆ। ਜੇ ਮੂਰਤ ਘੜੀ ਮਗਰੋਂ ਦੋ ਘੜੀਆਂ ਮਗਰੋਂ ਜਾਈਏ ਤਾਂ ਵੀ ਸੰਗਤ Kirtan ਭਜਨ ਕਰਦੀ ਹੈ। ਜੇ ਪਲਕ ਮਗਰੋਂ ਜਾਈਏ ਤਾਂ ਵੀ ਮਹਾਰਾਜ ਨੂੰ ਗਾਉਂਦੇ ਹਨ।
ਗੋਬਿੰਦ ਗੋਬਿੰਦ ਬਖਾਨੀ।
ਜਦੋਂ ਵੀ ਮਿਲੀਏ ਗੋਬਿੰਦ ਜੋ ਪਰਮੇਸ਼ਰ ਪਿੱਠ ਦੀ ਰੱਖਿਆ ਕਰ ਰਿਹਾ ਹੈ, ਉਸ ਗੋਬਿੰਦ ਦੇ ਨਾਮ ਦਾ ਹੀ ਵਖਿਆਨ ਕਰਦੇ ਉਚਾਰਦੇ ਹਨ।
ਚਾਲਤ ਬੈਸਤ ਸੋਵਤ ਹਰ ਜਸ।
ਜਦੋਂ ਪੈਰਾਂ ਕਰਕੇ ਚੱਲਦੇ ਆ ਉਦੋਂ ਵੀ, ਜਦੋਂ ਬੈਠਦੇ ਆ ਉਦੋਂ ਵੀ, ਜਦੋਂ ਸੌਂਦੇ ਆ ਉਦੋਂ ਵੀ ਹਰੀ ਦਾ ਜਸ Kirtan ਹੀ ਕਰਦੇ ਹਨ। ਇੱਕ ਰਾਜੇ ਨੂੰ ਪੁੱਛਿਆ ਕਿ ਮਹਾਰਾਜ ਜੀ, ਸੰਤ ਜਿਹੜੇ ਆ ਜਿੰਨਾ ਚਿਰ ਜਾਗਦੇ ਰਹਿੰਦੇ ਹੈ ਓਨਾ ਚਿਰ ਦਾ ਭਜਨ ਕਰਦੇ ਹੈ, ਜਦੋਂ ਸੌ ਜਾਂਦੇ ਉਦੋਂ ਭੁੱਲ ਜਾਂਦਾ ਹੋਣਾ। ਰਾਜੇ ਨੂੰ ਸੰਤਾਂ ਨੂੰ ਦ੍ਰਿਸ਼ਟਾਂਤ ਦੇਣ ਵਾਸਤੇ ਕਿਹਾ ਕਿ ਹੇ ਰਾਜਾ, ਚੱਲ ਪਹਿਲਾਂ ਤੇਰੀ ਫੌਜ ਦੇ ਦਰਸ਼ਨ ਕਰੀਏ। ਰਾਜੇ ਦੀ ਫੌਜ ਸੁੱਤੀ ਪਈ ਸੀ, ਉਹਦੇ ਕੋਲ ਜਾ ਕੇ ਜਲ ਛਿੜਕਿਆ। ਜਿਹੜੇ ਫੌਜੀ ਸੀ ਉੱਠ ਕੇ ਮਾਰ ਲਓ, ਫੜ ਲਓ, ਲੁੱਟ ਲਓ। ਕਹਿੰਦੇ ਵੇਖ ਰਾਜਾ, ਤੇਰੇ ਜਿਹੜੇ ਫੌਜੀ ਇਹ ਸੁੱਤੇ ਪਏ ਵੀ ਜੰਗ ਕਰਦੇ। ਫਿਰ ਜਿੱਥੇ ਸੰਤ ਬਿਰਾਜੇ ਹੋਏ ਸੀ ਉੱਥੇ ਆ ਕੇ ਜਲ ਛਿੜਕਿਆ ਤੇ ਉਹ ਕਹਿਣ ਲੱਗੇ ਸਤਿਨਾਮ ਵਾਹਿਗੁਰੂ ਕਹਿ ਕੇ ਕਹਿੰਦੇ ਸੁੱਤੇ ਪਏ ਵੀ ਭਜਨ ਕਰਦੇ। ਇਸ ਪ੍ਰਕਾਰ ਚੱਲਦੇ ਹੋਏ ਵੀ, ਬਹਿੰਦੇ ਹੋਏ ਵੀ, ਸੌਂਦੇ ਹੋਏ ਵੀ ਹਰੀ ਦਾ ਜਸ ਗਾਉਂਦੇ ਹਨ, Kirtan ਕਰਦੇ ਹਨ। ਸੁੱਤੇ ਪਏ ਬਣਾਉਂਦੇ ਵੀ ਕਈਆਂ ਦੇ ਬਾਣੀ ਦਾ ਉਚਾਰਨ ਹੁੰਦਾ ਹੈ, ਜਿਹਦੇ ਪੂਰੀ ਭਰ ਜੇ ਹਿਰਦੇ 'ਚ ਉਹਦੇ ਹਰ ਵਕਤ ਉਹ ਬਾਣੀ ਦਾ ਜਾਪ ਹੁੰਦਾ ਹੈ।
ਮਨ ਤਨ ਚਰਨ ਖਟਾਨੀ।
ਇਉਂ ਚੱਲਦਿਆਂ ਹੋਇਆਂ ਸੰਸਾਰ ਵੱਲੋਂ ਉਪਰਾਮ ਹੋ ਕੇ ਵਾਹਿਗੁਰੂ ਵੱਲ ਸਨਮੁਖ ਬਿਰਤੀ ਕਰਕੇ ਬੈਠਦਿਆਂ ਹੋਇਆਂ ਸਮਾਧੀ ਵਿੱਚ ਬੈਠਦਿਆਂ ਹੋਇਆਂ ਇਸ ਤੋਂ ਚਿੱਤ ਨੂੰ ਕਰਨ ਵਿੱਚ ਸੋਵਤ ਨਿਰਵਿਕਲਪ ਅਸੰਤਜਾਪ ਸਮਾਧੀ ਵਿੱਚ ਹਰੀ ਦੇ ਜਸ ਵਿੱਚ ਲੀਨ ਰਹਿੰਦੇ ਹਨ।
ਮਨ ਤਨ ਚਰਨ ਖਟਾਨੀ,
ਉਹਨਾਂ ਨੂੰ ਮਨ ਕਰਕੇ ਤਨ ਕਰਕੇ ਮਹਾਰਾਜ ਦੇ ਚਰਨਾਂ ਕਮਲਾਂ ਦੀ ਬਿਰਤੀ ਨੂੰ ਖਟਾਨੀ ਨਾਮ ਮਿਲਾਇਆ ਹੈ। ਚਰਨ ਜੋ ਅਧਿਸ਼ਟਾਨ ਸਰੂਪ ਹੈ, ਉਸ ਦੀ ਖਟਾਨੀ ਮਿਲੇ ਹਨ।
ਹਉ ਹੌਰ ਤੂੰ ਠਾਕੁਰ ਗੌਰ,
ਉਹ ਤਾਂ ਇਉਂ ਹੀ ਬੇਨਤੀਆਂ ਕਰਦੇ, ਹੇ ਪਰਮੇਸ਼ਰ ਮੈਂ ਤਾਂ ਹੌਲਾ ਹਾਂ, ਮੈਂ ਸੱਚੇ ਪਾਤਸ਼ਾਹ ਜੀ ਹਲਕਾ ਹੈ, ਮੇਰੇ 'ਚ ਕੋਈ ਗੁਣ ਨਹੀਂ ਹਨ, ਗੁਣਾਂ ਤੋਂ ਹੀਣਾ ਹੋਣੇ ਕਰਕੇ ਮਹਾਰਾਜ ਮੈਂ ਹਲਕਾ ਹਾਂ। ਹਾਂ ਹੌਰੋ ਅਲਪੱਗ ਹਾਂ ਮੈਂ ਸੱਚੇ ਪਾਤਸ਼ਾਹ।
ਤੂੰ ਠਾਕੁਰ ਗੌਰ,
ਹੇ ਠਾਕੁਰ ਤੂੰ ਗੰਭੀਰਤਾ ਵਾਲਾ ਹੈ, ਗੌਰਵਤਾ ਵਾਲਾ ਹੈ, ਵਡਿਆਈ ਵਾਲਾ ਹੈ, ਤੂੰ ਭਾਰੀ ਹੈ।
ਨਾਨਕ ਸਰਨ ਪਛਾਨੀ।
ਹੇ ਸੱਚੇ ਪਾਤਸ਼ਾਹ, ਆਪ ਜੀ ਦੀ ਸ਼ਰਨ ਅਸੀਂ ਪਛਾਣਨਾ ਕੀਤੀ ਹੈ, ਤੁਹਾਡੀ ਸ਼ਰਨ ਪੈ ਕੇ ਹੀ ਆਪ ਦੇ ਨਾਲ ਏਕਤਾ ਹੁੰਦੀ ਹੈ। ਉਸ ਪ੍ਰਕਾਰ ਮਹਾਰਾਜ ਸਾਡੇ ਵਿੱਚ ਏਕਤਾ ਕਿਵੇਂ ਹੋ ਸਕਦੀ ਹੈ?